ਇਹ ਆਪਣੀ ਫੈਕਟਰੀ ਚੱਲਦੀ ਵੀ ਬਸ ਕੁਆਲਿਟੀ ਦੇ ਸਿਰ ਤੇ, ਆਪਾਂ ਨੇ ਕਦੇ ਕੁਆਲਿਟੀ ਲੋ ਨਹੀਂ ਕਰੀ ਹੈਗੀ।
ਦਾ ਸ਼ੋਰਾ ਜਾਂ ਨਹੀਂ ਆ ਜਾਂਦਾ ਤੁਹਾਡੀਆਂ ਇੱਟਾਂ ਤੇ, ਉਹ ਵੀ ਨਹੀਂ ਆਉਂਦਾ, ਉਹਦਾ ਕੀ ਕਾਰਨ ਹੈ?
ਹਾਂਜੀ ਹਾਂਜੀ ਹਾਂ। ਬਈ ਆਪਾਂ ਪਾਣੀ
ਜਿਹੜੀ ਆ ਲੇਅਰ ਵਾਲੀ ਗੱਲ ਤੁਸੀਂ ਦੱਸ ਰਹੇ ਸੀ ਨਾ, ਵੀ ਜਿਹੜੀ ਲੇਅਰ ਵੀ ਜਿਹੜੀ ਚਿੱਟੀ ਇੱਟ ਦੇ ਉੱਤੇ ਲੇਅਰ ਵਿੱਚ ਹੈ ਨਾ ਵੀ ਨਹੀਂ ਪਾਉਂਦੇ, ਉਹਦਾ ਕੀ ਕਿਵੇਂ ਉਹ ਸਮਝਾਇਓ ਇੱਕ ਵਾਰ ਤੁਸੀਂ।
ਇਹ ਅਸਲ ਵਿੱਚ ਹੀ ਗੱਲ ਇਹ ਹੁੰਦੀ ਆ ਵੀ ਇਹ ਇੰਨਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚਿਆ ਪਿੰਡ ਕਣਕਵਾਲ ਭੰਗੂਆਂ। ਅੱਜ ਹਨਾ ਆਪਾਂ ਤੁਹਾਨੂੰ ਇੱਕ ਬਾਈਆਂ ਦਾ ਦੋ ਦਾ ਕੰਮ ਦਿਖਾਵਾਂਗੇ। ਬਹੁਤ ਸੋਹਣਾ ਕੰਮ ਕਰਦੇ ਨੇ, ਲੋਕ ਟਾਇਲ ਦਾ ਬਾਈ ਹੋਰਾਂ ਦਾ ਕੰਮ ਹੈ ਤੇ ਮਤਲਬ ਬਹੁਤ ਵਧੀਆ ਕੰਮ ਹੈ ਉਹਨਾਂ ਦਾ। ਜਿਹੜੀਆਂ ਚੀਜ਼ਾਂ ਬਣਾਉਂਦੇ ਨੇ ਪੂਰੀਆਂ ਕੁਆਲਿਟੀ ਨਾਲ ਬਣਾਉਂਦੇ ਨੇ ਹਨਾ। ਆਪਾਂ ਉਹਨਾਂ ਨਾਲ ਬਾਈਆਂ ਨਾਲ ਤੁਹਾਨੂੰ ਮਿਲਾਉਂਦੇ ਆ ਵੀ ਉਹ ਕੀ ਕੀ ਬਣਾਉਂਦੇ ਨੇ ਹਨਾ। ਜਿਹੜੀਆਂ ਜਿਹੜੀਆਂ ਤੁਹਾਨੂੰ ਚੀਜ਼ਾਂ ਦੀ ਲੋੜ ਹੈ, ਜਿਵੇਂ ਕੋਈ ਆਪਣੇ ਮੂਸੇ ਵਾਲੇ ਵਾਲੀ ਹਵੇਲੀ ਬਣਾਉਂਦਾ ਹਨਾ, ਜਾਂ ਕਿਸੇ ਨੂੰ ਜੰਗਲੇ ਦੀ ਲੋੜ ਹੈ, ਪਾਵਿਆਂ ਦੀ ਲੋੜ ਹੈ, ਜਾਂ ਜਿਵੇਂ ਆਹ ਹੁੰਦੇ ਨੇ ਇਹਨਾਂ ਚੀਜ਼ਾਂ ਦੀ ਲੋੜ ਹੈ ਹਨਾ। ਬਾਕੀ ਬਾਈ ਹੋਰੀ ਤੁਹਾਨੂੰ ਆਪ ਡਿਟੇਲ ਦੇ ਵਿੱਚ ਦੱਸਣਗੇ ਹਨਾ ਵੀ ਕੀ ਕੀ ਚੀਜ਼ਾਂ ਉਹ ਜਿਹੜੀਆਂ ਬਣਾਉਂਦੇ ਨੇ ਲੋਕ ਟਾਇਲ ਤੇ ਜਿਹੜੇ ਆਪਣੇ ਆਹ ਨੀਰੇ ਵਾਲੀਆਂ ਸੁਹਾਤਾਂ ਵਾਲੇ ਪੱਥਰ ਨੇ ਬਾਈ ਹੋਰੀ ਇਹ ਵੀ ਬਣਾਉਂਦੇ ਨੇ। ਸਾਰੀਆਂ ਚੀਜ਼ਾਂ ਬਾਰੇ ਉਹ ਨਾ ਤੁਹਾਨੂੰ ਆਪ ਡਿਟੇਲ ਦੇ ਵਿੱਚ ਦੱਸਣਗੇ।
ਬਈ ਆਪਣੇ ਕੋਲੇ ਡਿਜ਼ਾਈਨ ਆਪਣੇ ਏਰੀਏ 'ਚ ਸਭ ਤੋਂ ਜ਼ਿਆਦਾ ਹੀ ਨੇ, ਪਰ ਆਪਾਂ ਨੇ ਕੋਈ ਕੁਝ ਕੁ ਡਿਜ਼ਾਈਨ ਗਿਣਵੇਂ ਚੁਣਵੇਂ ਰੱਖੇ ਨੇ ਜਿਹੜੇ ਮਤਲਬ ਕਿ ਆਪਣੇ ਏਰੀਏ 'ਚ ਸਭ ਤੋਂ ਵੱਧ ਚੱਲਦੇ ਨੇ, ਉਹ ਆਪਣੇ ਕੋਲੇ ਹੈਗੇ ਨੇ।
ਠੀਕ ਹੈ ਵੀਰ ਜੀ, ਠੀਕ ਹੈ ਠੀਕ ਹੈ ਜੀ,
ਆਪਣੇ ਕੋਲੇ ਛੇ ਸੱਤ ਤਰ੍ਹਾਂ ਦੇ ਡਿਜ਼ਾਈਨ ਨੇ ਲੌਕੇਟ ਦੇ ਵਿੱਚ ਵਿੱਚ।
ਠੀਕ ਹੈ ਠੀਕ ਹੈ ਬਾਈ ਜੀ।
ਹਾਂ, ਇਹ ਆ ਵੀਰੇ, ਇਹਨੂੰ ਫਲਾਵਰ ਕਹਿ ਦਿੰਦੇ ਨੇ ਕਈ ਆਪਣਾ ਦੇਸੀ ਭਾਸ਼ਾ ਦੇ ਵਿੱਚ ਇਹਨੂੰ ਹਾਥੀ ਪੈਰ ਵੀ ਕਹਿ ਦਿੰਦੇ ਨੇ, ਉਹ ਇਹਦਾ ਨਾਮ ਫਲਾਵਰ ਹੈ।
ਕਿਹੜੇ ਕਿਹੜੇ ਨੇ ਆਹ ਇੱਕ ਵਾਰ ਜਾ ਕੇ ਦਿਖਾ ਦਿਓ ਤੁਸੀਂ। ਅੱਛਾ, ਮਤਲਬ ਫੁੱਲ ਫਲਾਵਰ। ਠੀਕ ਹੈ ਠੀਕ ਹੈ। ਇੱਕ ਬਾਈ ਇਹ ਤੁਹਾਡੀ ਇੱਟ ਦੀ ਸਫਾਈ ਬਹੁਤ ਹੈ ਹਨਾ, ਇਹਦਾ ਕੀ ਕਾਰਨ ਹੈ?
ਬਈ ਆਪਾਂ ਨੇ ਕਦੇ ਮਾਲ ਮਾੜਾ ਵਰਤਿਆ ਨੀਗਾ, ਸਾਨੂੰ ਚਾਹੇ ਥੋੜਾ ਮੋਟਾ ਮਹਿੰਗਾ ਪੈ ਜੇ ਕੱਚਾ ਮਾਲ, ਪਰ ਆਪਾਂ ਨੇ ਉਹ ਕਦੇ ਮਾੜਾ ਨਹੀਂ ਵਰਤਿਆ ਹੈਗਾ।
ਠੀਕ ਹੈ ਠੀਕ ਹੈ ਬਾਈ ਜੀ, ਠੀਕ ਹੈ। ਆਹ ਰੰਗਦਾਰ ਆ ਗਿਆ ਹਨਾ, ਰੰਗ ਕੋਈ ਵੀ ਪਵਾ ਸਕਦਾ ਤੁਹਾਡੇ ਤੋਂ?
ਹਾਂ ਹਾਂ, ਇਹ ਰੰਗ ਦਾ ਰੰਗ ਬਈ ਨਾ ਰੰਗ ਬਈ ਇਹਦੇ ਵਿੱਚ ਮੇਨ ਤਾਂ ਤਿੰਨ ਹੀ ਨੇਗੇ, ਇੱਕ ਲਾਲ ਹੈ, ਉਹ ਸੰਤਰੀ ਸ਼ੇਡ 'ਚ ਮਿਲ ਜਾਂਦਾ, ਪ੍ਰੋਪਰ ਲਾਲ ਨਹੀਂ ਹੁੰਦਾ, ਤੇ ਇੱਕ ਬਲੈਕ ਆ, ਤੇ ਆਹ ਵਾਈਟ ਤਾਂ ਹੈਗਾ ਹੀ ਹੈਗਾ ਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ। ਮਤਲਬ ਇੱਕ ਵਾਈਟ ਹੋ ਗਿਆ, ਇੱਕ ਲਾਲ ਹੋ ਗਿਆ।
ਹਾਂ, ਰੈੱਡ ਹੋ ਗਿਆ ਤੇ ਇੱਕ ਆਪਣਾ ਬਲੈਕ।
ਹਾਂਜੀ,
ਉਹ ਜੇ ਬਣਵਾਉਣਾ ਕਿਸੇ ਨੇ ਲਾਲ ਤਾਂ ਲਾਲ ਬਣਾ ਕੇ ਵੀ ਦੇ ਦਾਂਗੇ।
ਠੀਕ ਹੈ। ਇੱਕ ਹਨਾ ਜਿਹੜਾ ਤੁਸੀਂ ਮਤਲਬ ਜਿਵੇਂ ਕੋਈ ਡਿਜ਼ਾਈਨ ਜਿਹੜਾ ਵੀ ਅਗਲਾ ਕੋਈ ਕਈ ਵਾਰ ਡਿਜ਼ਾਈਨ ਕਹਿੰਦਾ ਵੀ ਸਾਨੂੰ ਆਹ ਚਾਹੀਦਾ, ਉਹ ਤੁਸੀਂ ਇੱਕ ਵਾਰ ਮਿਸਤਰੀ ਨੂੰ ਪਾ ਕੇ ਦਿਖਾ ਦਿੰਦੇ ਹੋ ਜਾਂ ਅਗਲਾ ਖੁਦ ਵੀ ਪਾ ਲੈਂਦਾ ਹੈਗਾ?
ਨਹੀਂ ਵੀਰੇ, ਊਂ ਤਾਂ ਲਗਭਗ ਸਾਰੇ ਮਿਸਤਰੀਆਂ ਨੂੰ ਪਤਾ ਹੀ ਹੁੰਦਾ ਵੀ ਆਹ ਆਹ ਡਿਜ਼ਾਈਨ ਨੇਗੇ, ਪਰ ਵੀ ਜੇ ਕਿਸੇ ਨੇ ਪਵਾਉਣਾ ਮਤਲਬ ਕਿ ਸਮਝ 'ਚ ਨਹੀਂ ਆਉਂਦਾ ਤਾਂ ਅਸੀਂ ਪਾ ਕੇ ਦਿਖਾ ਦਿੰਦੇ ਆ ਵੀ ਆਹ ਡਿਜ਼ਾਈਨ ਐਵੇਂ ਪਊਗਾ, ਆਹ ਡਿਜ਼ਾਈਨ ਐਵੇਂ ਪਊਗਾ।
ਹਾਂਜੀ ਹਾਂਜੀ, ਉਹਨੂੰ ਫੋਟੋ ਦੇ ਦਿੰਦੇ ਹੋ ਜਾਂ ਕੋਈ। ਠੀਕ ਹੈ ਠੀਕ ਹੈ ਜੀ।
ਹਾਂ
ਹੋਰ ਕਿਹੜੀਆਂ ਕਿਹੜੀਆਂ ਨੇ ਹਨਾ, ਉਹ ਦੂਜੀਆਂ ਵੀ ਦਿਖਾ ਦਿਓ ਆਪਾਂ ਬਾਈ ਲੋਕ ਟਾਇਲ।
ਹਾਂ ਵੀਰੇ, ਆ ਜਾਓ, ਕੋਈ ਨਾ ਅੱਗੇ ਦੇਖ ਲੈਂਦੇ ਆਂਗੇ।
ਲੈ ਠੀਕ ਹੈ ਜੀ,
ਇਹ ਵੀਰੇ ਬੀ ਸ਼ੇਪ ਹੈ। ਹਾਂ, ਇਹਦੀ ਮਲ ਕੇ ਆਪਣੇ ਕੋਲੇ ਲੰਬਾਈ ਛੇ ਇੰਚ ਹੈ, ਚੌੜਾਈ ਚਾਰ ਇੰਚ ਦੇ ਵਿੱਚ ਮਿਲ ਜਾਂਦੀ ਹੈਗੀ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ,
ਹਾਂ ਜੀ, ਤੇ ਇਹ ਮਲ ਕੇ ਆਪਣੇ ਏਰੀਏ ਦਾ ਇਹ ਵੀ ਮੰਨ ਸਕਦੇ ਆ ਵੀ ਵਧੀਆ ਸਭ ਤੋਂ ਵੱਧ ਡਿਜ਼ਾਈਨ ਆ ਲੱਗਣ 'ਚ।
ਠੀਕ ਹੈ। ਇਹ ਮਤਲਬ ਇਹ ਵੱਧ ਵਿਕਦੀ ਹੈ,
ਹਾਂ, ਇਹ ਵੀ ਹੋਰ ਵੀ ਡਿਜ਼ਾਈਨ ਨੇ ਜਿਹੜੇ ਇਦੋਂ ਵੀ ਵੱਧ ਵਿਕਦੇ ਨੇਗੇ।
ਵਿਕਦੀ।
ਉਹ ਮਲ ਕੇ ਇਹ ਐਂ ਲਾ ਲਓ ਵੀ ਜਿੱਥੇ ਆਪਣੇ ਵਜਨ ਨਾਰਮਲ ਹੋਵੇ ਉੱਥੇ ਇਹ ਲਵਾ ਲਵਾ ਦਿੰਦੇ ਆਪਾਂ ਕੇ।
ਠੀਕ ਹੈ ਠੀਕ ਹੈ ਠੀਕ ਹੈ, ਵੱਧ ਵਜਨ ਤੇ ਮਤਲਬ ਅਲੱਗ ਚੱਲਦੀ ਆ, ਅਗਲੇ ਨੂੰ ਤੁਸੀਂ ਪੁੱਛ ਲੈਂਦੇ ਹੋ ਵੀ ਜਿੱਥੇ ਵਜਨ ਕਈ ਵਾਰ ਟਰਾਲੀ ਜਾਂ ਕੋਈ ਟਰੱਕ।
ਹਾਂ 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 ਹਾਂਜੀ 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 ਵਜਨ ਦੇ ਹਿਸਾਬ ਨਾਲ ਹੁੰਦਾ, ਕਈ ਜ਼ਿਮੀਂਦਾਰਾਂ ਦੇ ਘਰੇ ਜਾਂ ਕਿਸੇ ਬਾਈ ਦੇ ਘਰੇ ਜ਼ਿਆਦਾ ਵਜਨ ਆਉਂਦਾ ਹੁੰਦਾ ਨਾ, ਉਹਦੇ ਆਪਾਂ ਉਹ ਹਿਸਾਬ ਦੀ ਇੱਟ ਲਵਾਵਾਂਗੇ।
ਹਾਂਜੀ ਹਾਂਜੀ,
ਇਹ ਆਪਣੀ ਨਾਰਮਲ ਵਜਨ ਦੇ ਹਿਸਾਬ ਤੇ ਹੁੰਦੀ ਹੈ।
ਠੀਕ ਹੈ ਬਾਈ ਜੀ। ਇਹਦੇ ਵਿੱਚ ਕਿਹੜੇ ਕਿਹੜੇ ਕਲਰ ਦਿੰਦੇ ਹੋ ਤੁਸੀਂ?
ਇਹਦੇ ਵਿੱਚ ਵੀਰੇ ਰੈੱਡ ਮਿਲ ਜੂਗਾ, ਬਲੈਕ ਮਿਲ ਜੂਗਾ ਤੇ ਵਾਈਟ ਵੀ ਮਿਲ ਜਾਣਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਤਿੰਨ ਕਲਰ ਇਹਦੇ ਵਿੱਚ ਮਿਲ ਜਾਣਗੇ।
ਹਾਂ, ਤਿੰਨ ਕਲਰ ਇਹਦੇ ਵਿੱਚ ਮਿਲ ਜਾਣਗੇ।
ਓਕੇ ਬਾਈ, ਓਕੇ।
ਹਾਂ,
ਅੱਗੇ ਜਿਹੜੀਆਂ ਆਪਣੀਆਂ ਉਧਰ ਪਈਆਂ ਨੇ ਜਿਹੜੀਆਂ ਮਤਲਬ,
ਇਹ ਇੱਕ ਇਹ ਡਿਜ਼ਾਈਨ ਹੈ ਜੀ ਆਪਣੇ ਲਵੇ।
ਠੀਕ ਹੈ, ਇਹ ਥੋੜਾ ਪਤਲਾ ਆ ਗਿਆ, ਇਹ ਕਿੱਥੇ ਮਤਲਬ ਵੀ ਘੱਟ?
ਹਾਂਜੀ, ਇਹ ਚਾ ਇਹ ਚਾਲੀ ਐਮ ਐਮ ਦੇ ਵਿੱਚ ਆ ਗਿਆ ਜੀ, ਇਹ ਜੈਬਰਾ ਡਿਜ਼ਾਈਨ ਹੈ ਜੀ।
ਠੀਕ ਹੈ, ਓਕੇ।
ਹਾਂਜੀ, ਇਹ ਮਤਲਬ ਕੇ ਜਿੱਥੇ ਆਪਣਾ ਗੱਡੀ ਨਾਰਮਲ ਗੱਡੀ ਗੁੱਡੀ ਖੜਦੀ ਹੈਗੀ, ਹਾਂਜੀ, ਉੱਥੇ ਆਪਾਂ ਇਹ ਇੱਟ ਲਵਾਈ ਦੀ ਆ।
ਹਾਂਜੀ ਹਾਂਜੀ। ਅੱਛਾ, ਇਹ ਗੱਡੀ ਦੇ ਭਾਰ ਵਾਲੀਆਂ ਆ ਗਈਆਂ।
ਹਾਂਜੀ, ਗੱਡੀ ਦੇ ਭਾਰ ਵਾਲੀ ਇੱਟ ਹੈ ਜੀ ਇਹ।
ਠੀਕ ਹੈ, ਇਹ ਇਹ ਤਾਂ ਫਿਰ ਸਸਤੀ ਪੈਂਦੀ ਹੋਊ ਦੂਜੀ ਨਾਲੋਂ।
ਹਾਂਜੀ ਹਾਂ, ਇਹ ਬਹੁਤ ਸਸਤੀ ਪੈ ਜਾਂਦੀ ਹੈ ਜੀ ਦੂਜੀ ਨਾਲੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਇਹਦੇ ਵਿੱਚ ਵੀ ਰੈੱਡ ਮਿਲ ਜਾਣਾ, ਆਪਣਾ ਯੈਲੋ ਮਿਲ ਜੂਗਾ, ਹਾਂਜੀ ਪੀਲਾ, ਤੇ ਇੱਕ ਚਿੱਟਾ ਰੰਗ ਮਿਲ ਜੂਗਾ ਜੀ।
ਇਹਦੇ ਵਿੱਚ ਕਲਰ ਕਿਹੜੇ ਕਿਹੜੇ ਨੇ ਬਾਈ? ਠੀਕ ਹੈ, ਓਕੇ, ਠੀਕ ਹੈ ਜੀ। ਤਿੰਨ ਕਲਰ ਇਹਦੇ ਵਿੱਚ ਮਿਲਣਗੇ ਜੀ।
ਹਾਂਜੀ, ਤਿੰਨ ਕਲਰ ਇਹਦੇ ਵਿੱਚ ਮਿਲ ਜਾਣੇ ਆ।
ਹਾਂ, ਆਪਣਾ ਚਿੱਟਾ ਆ ਗਿਆ ਨਾ। ਅੱਗੇ ਜਿਹੜੀ ਆ ਆ ਇਹ ਕਿਹੜੀ?
ਹਾਂਜੀ ਹਾਂ, ਇਹ ਆਪਣੀ ਜੀ ਇੱਟ ਆ ਗਈ।
ਇਹ ਗਲੀਆਂ ਦੇ ਵਿੱਚ ਵਰਤੀ ਜਾਂਦੀ ਜਿਹੜੀ, ਉਹ ਆ ਗਈ।
ਹਾਂਜੀ ਹਾਂਜੀ, ਗਲੀਆਂ ਦੇ ਵਿੱਚ ਵਰਤੀ ਜਾਂਦੀ ਹੈ ਜੀ, ਸੱਠ ਐਮ ਐਮ ਇੱਟ ਆ ਇਹ।
ਓਕੇ ਜੀ, ਠੀਕ ਹੈ ਜੀ।
ਇਹ ਆਪਣਾ ਡੰਬਲ ਇੱਟ ਆ ਜੀ।
ਡੰਬਲ ਇੱਟ, ਓਕੇ
ਹਾਂਜੀ, ਇਹਦੇ ਵਿੱਚ ਕਲਰ ਮਿਲਣਗੇ ਤਿੰਨ, ਚਿੱਟਾ ਮਿਲ ਜੂਗਾ, ਲਾਲ ਮਿਲ ਜੂ ਤੇ ਇਹ ਪੀਲਾ ਪੀਲਾ ਮਿਲ ਜਾਣਾ ਜੀ।
ਓਕੇ।
ਇਹਦੇ ਵਿੱਚ ਪੀਲਾ ਸਭ ਤੋਂ ਵੱਧ ਇਹਦੇ ਵਿੱਚ ਰੰਗ ਖਿੜਦਾ ਜੀ।
ਪੀਲਾ ਰੰਗ ਵੱਧ, ਮਤਲਬ ਮੰਗ ਵੱਧ ਹੈ ਪੀਲੇ ਦੀ।
ਹਾਂ ਹਾਂਜੀ ਹਾਂ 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 ਹਾਂ।
ਠੀਕ ਹੈ, ਠੀਕ ਹੈ ਬਾਈ ਜੀ। ਅੱਗੇ ਆ ਇਹ ਆਪਣਾ ਕਿਹੜੀ ਹੈ? ਛੋਟੀ ਇੱਟ ਆ ਗਈ ਡੱਬੀਦਾਰ।
ਇਹ ਜੀ ਇਹ ਡਿਜ਼ਾਈਨ ਬਣਾਉਂਦੀ ਹੈ ਜੀ ਵਿੱਚ ਅੱਠ ਬਾਈ ਚਾਰ ਦੇ।
ਓਕੇ,
ਹਾਂਜੀ, ਇਹ ਡੱਬੀ ਹੈ ਜੀ ਚਾਰ ਬਾਈ ਚਾਰ ਦੀ, ਇਹ ਉਹਦੇ ਵਿੱਚ ਮਿਲ ਕੇ ਡਿਜ਼ਾਈਨ ਬਣਾਊਗੀ ਅੱਠ ਬਾਈ ਅੱਠ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਜਿਹੜੀਆਂ ਦੂਜੀਆਂ ਆਪਣੀਆਂ ਲੰਬੀਆਂ ਇੱਟਾਂ ਨੇ ਉਹਨਾਂ ਦੇ ਵਿੱਚ ਇਹ ਡੱਬੀ ਦੀ ਤਰ੍ਹਾਂ ਪੈ ਜੂਗੀ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਆਜੋ ਤੁਹਾਨੂੰ ਦਿਖਾ ਦਿੰਦੇ ਆ ਜੀ।
ਹਾਂ ਜੀ, ਹਾਂ,
ਹਾਂ ਜੀ, ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ ਇਹ, ਬਿਲਕੁਲ ਨਵੀਂ ਲੁੱਕ ਆ ਜੀ, ਨਵਾਂ ਡਿਜ਼ਾਈਨ ਆ ਜੀ।
ਠੀਕ ਹੈ, ਠੀਕ ਹੈ। ਇਹ ਮਤਲਬ ਇਹਦੇ ਵਿੱਚ ਜਿਹੜੀ ਉਹ ਛੋਟੀ ਇੱਟ ਹੈਗੀ ਆਪਣੀ, ਉਹ ਇਹਦੇ ਵਿੱਚ ਪੈ ਕੇ ਐਵੇਂ ਡਿਜ਼ਾਈਨ ਬਣ ਜੂਗਾ।
ਹਾਂਜੀ ਹਾਂਜੀ ਹਾਂ, ਇਹਦੇ ਵਿੱਚ ਜੀ ਤਿੰਨ ਰੰਗ ਮਿਲ ਜਾਣਗੇ, ਬਲੈਕ ਵੀ ਮਿਲ ਜਾਣਾ ਤੇ ਰੈੱਡ ਵੀ ਮਿਲ ਜਾਣਾ, ਵਾਈਟ ਤੇ ਹੈਗਾ ਹੀ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਛੋਟੀ ਇੱਟ ਦੇ ਵਿੱਚ। ਹਾਂਜੀ।
ਹਾਂਜੀ, ਇਹ ਲਾ ਇਹ ਚੇਂਜ ਹੋ ਜਾਣੇ ਜੀ, ਜਿਵੇਂ ਜੇ ਉਰੇ ਆਪਾਂ ਨੇ ਬਲੈਕ ਪਾਤੀ ਜੀ ਤਾਂ ਇੱਥੋਂ ਬਲੈਕ ਖਤਮ ਹੋ ਕੇ ਇੱਥੇ ਵਾਈਟ ਪੈ ਜਾਣੀ ਹੈ ਜੀ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ।
ਜੇ ਉਰੇ ਰੈੱਡ ਪਾਤੀ ਤਾਂ ਉਰੋਂ ਰੈੱਡ ਖਤਮ ਹੋ ਕੇ ਆਲੇ ਦੁਆਲਿਓਂ ਉਰੇ ਬਲੈਕ ਪੈ ਜਾਣੀ ਜੀ।
ਹਾਂਜੀ, ਓਕੇ, ਠੀਕ ਹੈ। ਇੱਟਾਂ ਦੀ ਇਹਨਾਂ ਦੀ ਵੀ ਸਫਾਈ ਬਾਈ ਬਹੁਤ ਹੈ ਨਾ ਤੁਹਾਡੀ।
ਬਹੁਤ ਜ਼ਿਆਦਾ ਸਫਾਈ ਹੈ ਜੀ। ਦੂਜੀ ਗੱਲ, ਇਹ ਅਨਲੌਕ ਫਰਮ ਹੈ ਜੀ, ਤੁਹਾਨੂੰ ਇੱਧਰ ਲੌਕ ਨਹੀਂ ਦਿਖੂਗਾ ਜੀ ਇਹਦੇ ਵਿੱਚ ਬਿਲਕੁਲ ਵੀ।
ਅੱਛਾ, ਮਤਲਬ ਇਹਦੇ ਇਹਦੇ ਸਾਈਡ ਤੇ ਲੋਕ ਨਹੀਂ ਦਿਖਦਾ।
ਬਿਲਕੁਲ ਹਾਂਜੀ ਹਾਂ, ਬਿਲਕੁਲ ਵੀ ਬਿਰਲ ਨਹੀਂ ਰਹਿਣੀ ਜੀ। ਆਹ ਦੇਖੋ, ਇਹ ਬਿਲਕੁਲ ਆਪਸ ਦੇ ਵਿੱਚ ਨਾ ਦਰਜ ਨਹੀਂ ਰਹਿੰਦੀ ਜੀ ਬਿਲ ਹਾਂਜੀ ਹਾਂ।
ਠੀਕ ਹੈ, ਠੀਕ ਹੈ, ਕੋਈ ਦਰਜ ਨਹੀਂ ਰਹਿੰਦੀ ਇਹਦੇ ਵਿੱਚ। ਓਕੇ ਬਾਈ, ਓਕੇ, ਠੀਕ ਹੈ ਜੀ। ਹੋਰ ਆਪਣੇ ਲਵੇ ਕਿਹੜੀਆਂ ਕਿਹੜੀਆਂ ਹਨਾ ਮਤਲਬ ਇੱਟਾਂ ਨੇਗੀਆਂ?
ਇਹ ਜੀ ਇਸੇ ਦੇ ਵਿੱਚ ਦੋ ਡਿਜ਼ਾਈਨ ਨੇ ਜੀ ਆਪਣੇ ਲਵੇ।
ਠੀਕ ਹੈ,
ਇਹ ਨਵਾਂ ਡਿਜ਼ਾਈਨ ਆ ਗਿਆ ਜੀ ਹੈਗਾ, ਇਹ ਵੀ ਨਵਾਂ। ਰੈੱਡ ਮਿਲ ਜੂਗਾ ਜੀ, ਵਾਈਟ ਮਿਲ ਜੂ ਤੇ ਬਲੈਕ ਮਿਲ ਜਾਣਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਇੱਕ ਨਾ ਇਹਦੀ ਜਿਹੜੀ ਆ ਲੇਅਰ ਵਾਲੀ ਗੱਲ ਤੁਸੀਂ ਦੱਸ ਰਹੇ ਸੀ ਨਾ, ਵੀ ਜਿਹੜੀ ਲੇਅਰ ਵੀ ਜਿਹੜੀ ਚਿੱਟੀ ਇੱਟ ਦੇ ਉੱਤੇ ਲੇਅਰ ਵਿੱਚ ਹੈ ਨਾ ਵੀ ਨਹੀਂ ਪਾਉਂਦੇ, ਉਹਦਾ ਕੀ ਕਿਵੇਂ ਉਹ ਸਮਝਾਇਓ ਇੱਕ ਵਾਰ ਤੁਸੀਂ।
ਇਹ ਅਸਲ ਵਿੱਚ ਹੀ ਗੱਲ ਇਹ ਹੁੰਦੀ ਆ ਵੀ ਇਹ ਇੰਨਾ ਇਹ ਪਹਿਲਾ ਕੋਟ ਭਰਿਆ ਜਾਂਦਾ ਹੁੰਦਾ ਜੀ, ਲੇਅਰ ਕਹਿ ਦਿੰਦੇ ਨੇ, ਉਹ ਅਸਲ ਵਿੱਚ ਨਿਰਾ ਸੀਮੈਂਟ ਹੁੰਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਉਹ ਰੰਗ ਦੇ ਵਿੱਚ ਤਾਂ ਹਰ ਇੱਕ ਬੰਦੇ ਨੂੰ ਪਾਉਣੀ ਪੈਂਦਾ ਜੀ ਫੈਕਟਰੀ ਵਾਲੇ ਨੂੰ, ਪਰ ਇਹ ਚਿੱਟੇ ਰੰਗ ਦੇ ਵਿੱਚ ਕੋਈ ਨਹੀਂ ਪਾਉਂਦਾ ਹੈਗਾ ਜੀ।
ਹਾਂ ਹਾਂ ਹਾਂ,
ਚਿੱਟੇ ਰੰਗ ਦੇ ਵਿੱਚ ਲਗਭਗ ਫੈਕਟਰੀਆਂ ਵਾਲੇ, ਅੱਧੀਆਂ ਫੈਕਟਰੀਆਂ, ਸਾਰੇ ਨਹੀਂ ਕਹਿ ਸਕਦਾ ਜੀ ਮੈਂ, ਕੁਛ ਕੁ ਫੈਕਟਰੀਆਂ ਵਾਲੇ ਮਾਲ ਭਰ ਦਿੰਦੇ ਨੇ ਜੀ ਇਕੱਲਾ।
ਓਕੇ। ਹਾਂ ਹਾਂ, ਬਹੁਤ ਠੀਕ ਹੈ।
ਆਪਾਂ ਜੀ ਇੰਨੀ ਜਿਹੜੀ ਇਹ ਲੇਅਰ ਹੈ ਜੀ, ਇਹ ਵੀ ਆਪਾਂ ਨਿਰੇ ਸੀਮੈਂਟ ਦੀ ਭਰਦੇ ਹਾਂ ਜੀ।
ਅੱਛਾ, ਮਤਲਬ ਜਿਹੜੀ ਚਿੱਟੀ ਇੱਟ ਹੈ ਇਹਦੇ ਵਿੱਚ ਅਗਲਾ ਵੀ ਕੱਲੀ ਉਹ ਵਿੱਚ ਹਨਾ ਆਦਰ ਫੈਕਟਰੀਆਂ ਵਾਲੇ ਉਹ ਪਾ ਦਿੰਦੇ ਨੇ ਜੀ।
ਹਾਂ ਜੀ ਹਾਂ,
ਇਹ ਚੀਜ਼ ਹਨਾ ਅਸਲ ਦੇ ਵਿੱਚ ਜਿਹੜੇ ਨੇ ਇੱਟ ਲਾਉਣੀ ਉਹਨਾਂ ਨੂੰ ਬਹੁਤ ਨੂੰ ਪਤਾ ਨਹੀਂ ਹੋਣਾ ਇਹ ਗੱਲ ਹਨਾ।
ਹਾਂ ਜੀ। ਨਾ ਜੀ ਨਾ ਨਾ, ਇਹ ਫੈਕਟਰੀ ਵਾਲਿਆਂ ਨੂੰ ਹੀ ਪਤਾ ਹੁੰਦਾ ਜੀ, ਗਾਹਕ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਜੀ।
ਮਤਲਬ ਇਹ ਅੰਦਰਲੀਆਂ ਗੱਲਾਂ ਨੇ ਫੈਕਟਰੀ ਦੀਆਂ, ਜਿਹਨੂੰ ਟੁੱਟ ਜਾਂਦੀਆਂ ਨੇ ਜਲਦੀ। ਇਹਦਾ ਕੀ ਕਾਰਨ ਹੈ, ਮਤਲਬ ਇਹ ਇੱਟ ਤੁਹਾਡੀ ਕਾਹਤੋਂ ਨਹੀਂ ਟੁੱਟਦੀ?
ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਆਪਾਂ ਨੇ ਕਦੇ ਮਾਲ ਮਾੜਾ ਨਹੀਂ ਮੰਗਾਇਆ। ਆਪਾਂ ਨੂੰ ਚਾਹੇ ਪਿੱਛੋਂ ਰੁਪਈਆ ਦੋ ਰੁਪਈਏ ਮਾਲ ਜਿੰਨਾ ਵੀ ਮਹਿੰਗਾ ਪੈ ਜੇ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਗਾ ਜੀ।
ਠੀਕ ਹੈ,
ਆਪਾਂ ਨੇ ਆਪਣੀ ਫੈਕਟਰੀ ਜੀ ਪ੍ਰਾਈਵੇਟ ਕੰਮ ਹੈਗਾ ਆਪਣਾ, ਕੋਈ ਸਰਕਾਰੀ ਤਾਂ ਹੈਗਾ ਨਹੀਂ।
ਠੀਕ ਹੈ, ਠੀਕ ਹੈ,
ਤੇ ਆਪਣੀ ਫੈਕਟਰੀ ਚੱਲਦੀ ਵੀ ਬਸ ਕੁਆਲਿਟੀ ਦੇ ਸਿਰ ਤੇ, ਆਪਾਂ ਨੇ ਕਦੇ ਕੁਆਲਿਟੀ ਲੋ ਨਹੀਂ ਕਰੀ ਹੈਗੀ।
ਠੀਕ ਹੈ ਬਾਈ, ਠੀਕ ਹੈ,
ਹਾਂ ਜੀ, ਜਿਵੇਂ ਹੁਣ ਆਪਣੇ ਕੋਲੇ ਮਾਲ ਆਉਂਦਾ ਜੀ, ਇਹ ਮੇਨ ਗੱਲ ਹੁੰਦੀ ਹੈ ਜੀ ਡਸਟ ਦੀ, ਤੇ ਉਹ ਬਹੁਤ ਮਤਲਬ ਕਿ ਮਹਿੰਗਾ ਮਾਲ ਮੰਗਾਉਣੇ ਆ ਜੀ ਆਪਾਂ, ਜਿਹਦੇ ਕਾਰਨ ਵੀ ਆਪਾਂ ਵਿੱਚ ਰੇਤਾ ਰਵਾ ਆਉਂਦਾ ਨਹੀਂ ਗਾ ਜੀ, ਉਹਦੇ ਕਾਰਨ ਸਫਾਈ ਵੀ ਬਹੁਤ ਜ਼ਿਆਦਾ ਆਉਂਦੀ ਹੈ ਜੀ ਆਪਣੀ ਇੱਟ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਬਾਈ ਹਨਾ ਜਿਹੜਾ ਮਤਲਬ ਇੱਟਾਂ ਦੇ ਉੱਤੇ ਨਾ ਚਿੱਟਾਪਣ ਜਾ ਜਾਂਦਾ, ਸ਼ੋਰਾ ਜਿਹਾ ਨਹੀਂ ਆ ਜਾਂਦਾ, ਤੁਹਾਡੀਆਂ ਇੱਟਾਂ ਤੇ ਉਹ ਵੀ ਨਹੀਂ ਆਉਂਦਾ, ਉਹਦਾ ਕੀ ਕਾਰਨ ਹੈ?
ਹਾਂ ਹਾਂਜੀ ਹਾਂ। ਬਈ ਆਪਾਂ ਪਾਣੀ ਜਿਹੜਾ ਗਾ ਪਾਣੀ ਆ, ਉਹ ਆਪਾਂ ਨਹਿਰੀ ਵਰਤਦੇ ਹਾਂ।
ਠੀਕ ਹੈ, ਮਤਲਬ ਜਿਹੜਾ ਤੁਸੀਂ ਜਦੋਂ ਵੀ ਕੋਈ ਘੋਲ ਤਿਆਰ ਕਰਦੇ ਹੋ ਹਨਾ ਜਾਂ ਮਸਾਲਾ ਤਿਆਰ ਕਰਦੇ ਹੋ, ਉਹਦੇ ਵਿੱਚ ਨਹਿਰ ਦਾ ਪਾਣੀ ਵਰਤਦੇ ਹੋ।
ਹਾਂਜੀ ਹਾਂਜੀ, ਆਪਾਂ ਟੋਟਲੀ ਇੱਟ ਬਣਦੀ ਆ, ਜਿੰਨਾ ਵੀ ਆਪਣੇ ਕੋਲੇ ਮਾਲ ਬਣਦਾ ਜੀ, ਉਹ ਸਾਰੇ ਦਾ ਸਾਰਾ ਆਪਣੇ ਕੋਲੇ ਨਹਿਰੀ ਪਾਣੀ ਦਾ ਬਣਦਾ ਜੀ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ, ਆਪਾਂ ਨਹਿਰੀ ਪਾਣੀ ਦੇ ਨਾਲ ਆਪਣਾ ਮਾਲ ਬਣਾਈਦਾ ਜੀ, ਜਿਹਦੇ ਕਾਰਨ ਸ਼ੋਰਾ ਨਹੀਂ ਆਉਂਦਾ। ਇਹ ਤਾਂ ਤੁਹਾਨੂੰ ਵੀ ਪਤਾ ਜੀ, ਬਾਕੀ ਬਾਈ ਸਾਰੇ ਸੱਜਣਾਂ ਨੂੰ ਪਤਾ ਵੀ ਨਹਿਰੀ ਪਾਣੀ ਦੇ ਵਿੱਚ ਸ਼ੋਰਾ ਨਹੀਂ ਆਉਂਦਾ ਹੁੰਦਾ, ਉਂਝ ਆਪਣੇ ਪਾਣੀਆਂ ਦੇ ਵਿੱਚ ਸ਼ੋਰਾ ਬਹੁਤ ਜ਼ਿਆਦਾ ਹੈ ਜੀ।
ਆਪਣੇ ਪਾਣੀ ਆਪਣੇ ਪਾਣੀ 'ਚ ਹਾਂ ਬਾਈ ਹਾਂ, ਆਪਣੇ ਪਾਣੀ ਵਿੱਚ ਸ਼ੋਰਾ ਵੱਧ ਹੈ ਨਾ।
ਹਾਂਜੀ ਹਾਂ, ਉਹ ਚਿੱਟਾਪਣ ਆ ਜਾਂਦਾ ਕਈਆਂ ਦੇ ਉੱਤੇ, ਜਿਵੇਂ ਕਹਿ ਦਿੰਦੇ ਆ ਵੀ ਆਪਾਂ ਜਿਲਬ ਜੀ ਵੀ ਜੰਮ ਜਾਂਦੀ ਹੈ ਜੀ, ਉਹ ਸਾਰਾ ਸ਼ੋਰੇ ਦਾ ਕਾਰਨ।
ਠੀਕ ਹੈ, ਠੀਕ ਹੈ।